ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਸ਼ਹਿਰ ਫਿਰੋਜ਼ਪੁਰ ਦਾ ਵਸਿਆ ਹੋਇਆ ਨਗਰ, ਕਸਬਾ ਵੀ ਕਹਿ ਦਿੰਦੇ ਆ ਮਿੱਤਰੋ, ਮੱਲਾਂ ਵਾਲੇ ਦੇ ਵਿੱਚ। ਤੇ ਮੱਲਾਂ ਵਾਲੇ ਕਸਬੇ ਦੇ ਵਿੱਚੋਂ ਬੱਝੀ ਹੋਈ ਬਸਤੀ ਭੂਰੂ ਵਾਲੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਬਸਤੀ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਐਗਜ਼ੈਕਟ ਆ ਮਿੱਤਰੋ। ਤੇ ਅੱਜ ਤੁਹਾਡੇ ਲਈ ਇੱਕ ਜਾਣੇ ਪਹਿਚਾਣੇ ਨਾਮਵਰ ਸਾਹਣ ਦੇ ਸੀਮਨ ਦੀ ਧੀ Nili Ravi ਨਸਲ ਦੇ ਵਿੱਚ ਪੈਂਦੇ ਆ ਮਿੱਤਰੋ। ਜਿਹੜੇ ਸਾਹਣ ਦੇ ਬੱਚੇ ਜੰਮਦੇ ਰਿੰਗਾਂ ਦੇ ਵਿੱਚ ਖੜਦੇ ਆ, ਜਾ ਕੇ ਮੁਕਾਬਲੇ ਲੜਦੇ ਆ, ਤਾਂ ਉਹ ਇੱਕ ਵਾਰੀ ਜੱਜਾਂ ਨੂੰ ਜੱਜ ਕਰਨ ਦੇ ਵਿੱਚ ਜ਼ਰੂਰ ਤਕਲੀਫ ਦਿੰਦੇ ਆ, ਕਿਉਂਕਿ ਬਿਊਟੀ ਤੇ ਟਿਕਾਣਾ ਤੇ ਘਰਾਣਾ ਹੀ ਐਡਾ ਚੰਗਾ ਵਾ ਮਿੱਤਰੋ। ਜਿਹੜੀ ਤੁਹਾਡੇ ਸਾਹਮਣੇ ਮੈਂ ਲੈ ਕੇ ਆਏ ਆ, ਪਹਿਲਾਂ ਹੀ ਦੱਸ ਦੇਵਾਂ, ਜਿਹੜੇ Nili Ravi ਨੂੰ ਪਿਆਰ ਕਰਦੇ ਆ, ਜਿਹੜੇ Nili Ravi ਨੂੰ ਮੁਹੱਬਤ ਕਰਦੇ ਆ, ਉਹਨਾਂ ਦੇ ਦਿਲਾਂ ਦੀ ਧੜਕਣ ਮੈਂ ਮਿੱਤਰੋ ਇਹ ਡਾਇਮੰਡ ਦੀ ਧੀ ਲੈ ਕੇ ਆਏ ਆ ਤੁਹਾਡੇ ਲਈ, ਜਿਹੜਾ ਹਰੀਕਿਆ ਪੱਤਨ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਵੀਰੇ ਡਾਕਟਰ ਦੇ ਕੋਲੇ ਗੱਲਬਾਤ ਕਰਨੀ ਆ, ਡਿਟੇਲ ਲੈ ਕੇ ਦੇਣੀ ਆ। ਸੂਈ ਸਵਾਈ ਝੋਟੀ ਆ ਮਿੱਤਰੋ, ਕਿੰਨੇ ਦਿਨਾਂ ਦੀ ਸੂਈ ਆ, ਕਿਹੜਵਾ ਸੂਆ ਸੂਈ ਆ, ਕੀ ਇਹਦੇ ਰਿਕਾਰਡ ਬੋਲਦੇ ਆ, ਆਓ ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਤੇ ਘਰ ਤੇ ਪਰਿਵਾਰ ਬਾਈ?
ਵਧੀਆ ਜੀ ਸਰ।
ਚਲੋ ਸ਼ੁਕਰ ਆ ਵੀਰੇ। ਅੱਛਾ, ਇੱਕ ਵਾਰੀ ਆਪਣੇ ਬਸਤੀ ਭੋਰੂ ਵਾਲੀ ਹਨਾ ਤੇ ਮੱਲਾਂ ਵਾਲੇ ਕਸਬੇ 'ਚ ਵੱਜੀ ਹੋਈ ਹੈ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ, ਆਪਣਾ ਬਾਹਰ ਖੇਤਾਂ 'ਚ ਘਰ ਆ ਗਿਆ ਹਨਾ? ਇਹ ਕਿਹੜਾ ਰਾਹ ਆ ਗਿਆ ਵੀਰੇ ਜਿਹੜਾ?
ਹਾਂਜੀ ਹਾਂਜੀ। ਇਹ ਜੀ ਹਾਮਦਵਾਲਾ ਸੋਹਰ ਸਿੰਘ ਰੋਡ ਤੇ ਜਾਂਦਾ ਜੀ, ਫਰੀਦੇ ਵਾਲਾ।
ਸੁਰ ਸਿੰਘ ਵਾਲੇ ਤੋਂ ਹਮਦ ਵਾਲਾ ਜਿਹੜਾ ਫਰੀਦੇ ਵਾਲਾ ਉਹ ਰੋਡ ਦੇ ਉੱਤੇ।
ਹਾਂਜੀ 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 ਹਾਂਜੀ।
ਠੀਕ ਆ ਵੀਰੇ। ਅੱਛਾ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿਹੜੇ ਸਾਹਣ ਦੀ ਧੀ ਆ ਬਾਈ?
ਹਾਂਜੀ, ਡਾਇਮੰਡ ਦੀ ਜੀ।
ਡਾਇਮੰਡ ਦੀ। ਇਹ ਤੁਸੀਂ ਟੀਕਾ ਲਿਆਂਦਾ ਸੀ ਜਾਂ ਡਾਇਰੈਕਟ ਕ੍ਰਾਸ?
ਨਹੀਂ ਨਹੀਂ, ਡਾਇਰੈਕਟ ਕ੍ਰਾਸ ਕਰਾ ਕੇ ਲਿਆਂਦੀ।
ਅੱਛਾ, ਡਾਇਰੈਕਟ ਕ੍ਰਾਸ ਕਰਾਈ ਸੀ ਮੱਝ ਤੋਂ, ਉਹਦੇ ਪੇਟੋਂ ਪੈਦਾ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਉਹਦਾ ਜੀ ਹੈਗਾ 17-18 ਕਿਲੋ ਜੀ।
17-18 ਕਿਲੋ।
ਹਾਂਜੀ।
ਅੱਛਾ ਵੀਰੇ, ਇਹ ਕਿੰਨਵਾਂ ਸੂਆ ਸੂਪੀ ਐਤਕੀ?
ਤੀਜੇ ਜੀ।
ਤੀਜੇ ਸੂਏ ਸੂਪੀ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ ਇਹਨੂੰ?
ਇਹਨੂੰ ਹੋ ਗਏ ਜੀ 7 ਦਿਨ ਹੋ ਗਏ ਜੀ।
7 ਦਿਨ ਹੋ ਗਏ। ਅੱਛਾ, 7 ਦਿਨਾਂ ਦੀ ਸੂਈ ਥੱਲੇ ਹੁਣ ਕਿੰਨਾ ਦੁੱਧ ਤਿਆਰ ਆ?
ਇਸ ਟਾਈਮ ਹੋਣਾ ਜੀ 11-12 ਕਿਲੋ ਜੀ।
11-12 ਕਿਲੋ ਐਨ ਰੈਡੀ ਆ ਜਮਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪੀਕ ਲੈਵਲ ਕਿੰਨਾ ਦੁੱਧ ਦੇ ਦਿੰਦੀ ਕੰਡੇ ਵਾਲਾ ਜਿਹੜਾ ਰੈਡੀ ਰਿਕਾਰਡ
16-17 ਕਿਲੋ ਪਿਛਲੇ ਸੂਏ ਚ ਆਉਂਦੇ ਰਹੇ ਜੀ।
ਇਹਦੇ ਥੱਲੋਂ ਹੈ?
ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ, ਪਸਮੀ ਤਾਂ ਇਹ ਆਪਣੇ ਸਾਹਮਣੇ ਹੀ ਆ ਬਈ, ਇਹ ਤਾਂ ਮੈਂ ਦੱਸ ਦੇਣਾ ਦਰਸ਼ਕ ਵੀਰੋ ਵੀ ਆਹ ਗੱਭਰੂ ਨੇ ਕੱਟਾ ਖੋਲ ਕੇ ਲਿਆਂਦਾ, ਇਹਨੂੰ ਵਿਖਾ ਦੇ ਬਾਈ, ਇਹਨੇ ਗਲਤੀ ਕੀਤੀ ਆ, ਇਹਨੇ ਕੱਟਾ ਲਿਆਂਦਾ ਇਹ ਖੋਲ ਕੇ ਤੇ ਇਹਦੇ ਤੋਂ ਕੱਟਾ ਨਹੀਂ ਗਿਆ ਖਿੱਚਿਆ ਬਾਈ ਮਿੱਤਰੋ, ਤੇ ਇਹਨੇ ਮੈਂਹ ਪਸਮਾਈ ਆ, ਗਲਤੀ ਆ ਸਾਰੀ ਇਹਦੀ, ਮੈਂ ਸਾਹਮਣੇ ਸੀਗਾ।
ਹਾਂਜੀ ਹਾਂਜੀ। ਹਾਂਜੀ।
ਤੇ ਆਹ ਕੱਟਾ ਕਿਹੜੇ ਸੀਮਨ ਦਾ ਆ ਗਿਆ ਵੀਰੇ?
507 ਸਰਕਾਰੀ ਦਾ ਜੀ।
ਸਰਕਾਰੀ 507 ਦਾ ਹੈ।
ਹਾਂਜੀ।
ਅੱਛਾ ਬਾਈ, ਚਵਾਈ ਚੁਈ ਦੇ ਵਿੱਚ ਕਿਵੇਂ ਆ?
ਪੋਲ ਬਿਲਕੁਲ ਸਹੀ ਹੈ ਜੀ।
ਓਕੇ ਦੀ ਰਿਪੋਰਟ ਅੱਜ।
ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ ਵੀਰੇ, ਹੁਣ ਕੋਈ ਜੇ ਕੋਈ ਦੁੱਧ ਚੋਣਾ ਚਾਹਵੇ ਇਸ ਟਾਈਮ ਦੇ ਉੱਤੇ ਆ ਕੇ, ਹੁਣ 11-12 ਕਿਲੋ ਰੈਡੀ ਹੋਊਗਾ ਬਾਈ?
ਹਾਂਜੀ ਹਾਂਜੀ। ਹਾਂਜੀ
ਠੀਕ ਆ ਵੀਰੇ। ਤੇ ਪੀਕ ਲੈਵਲ 16-17 ਕਿਲੋ ਟੋਰਾਂ ਨਾਲ ਦੇ ਦਿੰਦੀ ਹੈ।
ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ ਬਾਈ, ਤੇ ਇਹਦਾ ਹੁਣ ਆਪਾਂ ਵੇਚਣੀ ਲਾਈ ਆ ਹਨਾ, ਇਹਦਾ ਰੇਟ ਕੀ ਤੈਅ ਕੀਤਾ ਵੀਰੇ?
ਹਾਂਜੀ। 1,60 ਜੀ।
1,60,000 ਰੁਪਿਆ, ਵਿੱਚੋਂ ਲਾਡ ਪਿਆਰ ਥੋੜਾ ਬਹੁਤਾ ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ। ਕਰ ਦਿਆਂਗੇ ਜੀ। ਹਾਂਜੀ।
ਅੱਛਾ ਵੀਰੇ, ਤੋਰ ਦਈਏ ਇੱਕ ਵਾਰੀ ਇਹਨੂੰ ਭਰਾ, ਐ ਕਰੀਏ ਇੱਕ ਵਾਰੀ ਬੱਚਾ ਲਾ ਦੇ, ਧਾਰਾਂ ਮਾਰ ਦਈਏ, ਫੇਰ ਹੀ ਇਹਨੂੰ ਤੋਰਦੇ ਆਪਾਂ।
ਤੋਰ ਦੇਣੇ ਜੀ। ਧਾਰਾਂ ਨਹੀਂ ਮਾਰਨੀ।
ਹਾਂ, ਤੂੰ ਰੁਕ ਦੇ ਮਾੜੀ।
ਮਤਲਬ ਵੀ ਆਪਾਂ ਦੀਪ ਆਪਣੇ ਤੋਂ ਪਾਸ ਦੇਣ ਲੱਗੇ ਆਂ ਕਰਾ ਵੀ ਦੀਪ ਸਾਡਾ ਆਪਣਾ ਕੈਮਰਾਮੈਨ ਦੱਸ ਦੂਗਾ ਵੀ ਮੈਂਹ ਦੀ ਚਵਾਈ ਕੀ ਕਹਿੰਦੀ ਆ ਮਿੱਤਰੋ, ਕਿਉਂਕਿ ਮੈਂ ਕਿਹਾ ਆਏ ਸੀਗੇ, ਬੱਚਾ ਤਾਂ ਲਾ ਹੀ ਲਿਆ ਸੀ, ਮੈਂਹ ਪਸਮਾਈ ਸੀਗੀ, ਤੇ ਫਿਰ ਮੈਂ ਕਿਹਾ ਵੀ ਚਵਾਈ ਚਵਾਈ ਦਾ ਭੂਰ ਨਾੜ ਗੰਢ ਛੱਟੇ ਦਾ ਤੁਹਾਨੂੰ ਦੱਸ ਦਿੰਨੇ ਆ। ਦੁੱਧ ਤੁਸੀਂ ਭਰਾਵੋ ਆਪ ਤੋਲਣਾ ਵਾ, ਆਪ ਮਿਣਨਾ ਵਾ, ਗੱਲਬਾਤ ਉਹ ਤੁਸੀਂ ਬਾਈ ਨਾਲ ਕਰਨੀ ਆ, ਰੇਟ ਤੁਹਾਡਾ ਤੈਅ ਹੋਊਗਾ। ਬਾ ਘਰ ਦੇ ਬੱਚਾ ਪਾਸੇ ਵੀਰੇ
ਮਾਰ ਬਈ।
ਮਾਰ ਆ ਕਰ ਮਾਰ,
ਪਾਣੀ ਦੇ, ਪਾਣੀ ਲਿਆ ਉੱਥੋਂ ਵੀ।
ਖੜੀ ਰਹਿ ਕਰਮ ਵਾਲੇ, ਪਾਣੀ ਲਿਆ ਦੇ ਪੁੱਤ। ਇਹ
ਰੋਕ।
ਚਵਾਈ ਤੁਹਾਨੂੰ ਕਰਮ ਵਾਲੀ ਦੀ ਆਪਾਂ ਦੱਸ ਦਿੰਦੇ ਆ ਕਿਵੇਂ ਐਨ ਮੰਨ ਲਾ ਵੀ ਸਵਾਦ ਲਿਆ ਦੋਗੇ, ਮੇਰਾ ਮਨ ਕਹਿੰਦਾ। ਨੀਲੀ ਰਾਵੀ ਵਾਲਾ ਪਿਓਰ ਥਣ, ਪਿਓਰ ਕਰੈਕਟਰ, ਪਿਓਰ ਢਾਂਚਾ, ਵਜੂਦ ਪਾਕਿਸਤਾਨ ਵਾਲੀਆਂ ਮਈਆਂ ਵਰਗਾ, ਸਾਰਾ ਲੇਵੇ ਭਾਂਡੇ ਦੀ ਬਣਾਵਟ ਬਰੀਕੀ ਸਾਰੀ ਜਿਹੜੀ ਚੰਗੀ ਤਰ੍ਹਾਂ ਚੋ ਪੁੱਤਰ ਜਾਣਿਆ। ਤੂੰ ਵੀ ਹਜੇ ਢਿੱਲਾ ਥੋੜਾ ਜਿਹਾ ਬਾ ਭੂਰ ਬਣਾਉਣਾ ਕਿ ਮਤਲਬ ਹੈਗੀ ਆ
ਨਹੀਂ ਨਹੀਂ,
ਉੱਤੋਂ ਫੜੀ ਦਾ ਥਣ ਲੰਮਾ। ਠੀਕ ਆ, ਬਸ ਓਕੇ, ਪਾਣੀ ਮਾਰ ਦਿੱਤਾ। ਹਾਂ ਲੈ ਵੀ ਪੋਲੀ ਆ ਜਾਵਾਂ, ਓਕੇ ਦੀ ਰਿਪੋਰਟ ਆ ਜਾਵਾਂ ਵੀ ਧਾਰ ਧੂਰ ਹੈਗੀ ਆ ਗਹਿਣਾ ਤੇ ਮਾੜੀ ਜਿਹੀ ਚਵਾਈ ਦਾ, ਕਿਉਂਕਿ ਦੀਪ ਵੀ ਮਾਈ ਹਜੇ ਥੋੜਾ ਜਿਹਾ ਝਕਦਾ ਸੀ ਕਿਉਂਕਿ ਨਵੀਂ ਮੈਂਹ ਸੀ, ਉੱਪਰੀ ਸੀ। ਤੇ ਹੁਣ ਆਪਾਂ ਨਾ ਭਰਾ ਤੋਂ ਤੋਰ ਫਿਰ ਲੈ ਵੀ ਮਿੱਤਰੋ, ਹੁਣ ਇਹਦੀ ਵੇਖ ਲਓ ਤੁਸੀਂ ਕਰਮ ਵਾਲੀ ਦੀ ਕਿਰਾਂ ਦੀ ਤੋਰ, ਐਨ ਟਿਕਾਣੇ ਦੀ ਤੋਰ ਆ ਮੈਂਹ ਦੀ। ਲਿਆ ਵੀਰੇ, ਪਲੀ ਪੁਲੀ ਕੱਦ ਬਾਡੀ ਦੀ, ਅੰਗਾ ਪੈਰਾਂ ਦੀ ਬਣਾਵਟ ਦੀ ਮੈਂਹ ਬਹੁਤ ਸੋਹਣੀ ਆ। ਸੁੰਦਰਤਾ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ, ਹਰ ਇੱਕ ਪੱਖ ਤੋਂ ਮਜ਼ਬੂਤੀ ਮੈਂਹ ਦੇ ਵਿੱਚ ਪੂਰੀ ਚੰਗੀ ਆ ਬਾਈ ਮਿੱਤਰੋ, ਕਿਉਂਕਿ ਭਰੇ ਲੇਡੀਜ਼ ਚੋਂਦੀਆਂ ਮੈਂਹ ਨੂੰ, ਇਸ ਕਰਕੇ ਬਾਈ ਵੀਰੇ ਨੂੰ ਮੈਂਹ ਨਹੀਂ ਚੋਣੀ ਆਉਂਦੀ, ਫਿਰ ਦੀਪ ਨੂੰ ਚੋਣੀ ਪਈ। ਤੇ ਬਾਈ ਧਾਰਾਂ ਧੂਰਾਂ ਪਾਸ ਕਰਾਤੀ ਆ, ਸਾਰੀ ਡਿਟੇਲ ਲੈਤੀ ਆ। ਇਹਦਾ 507 ਦਾ ਸਰਕਾਰੀ ਸੀਮਨ ਦੇ ਮਗਰ ਕੱਟਾ ਵਾ, 1,60,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਵੀਰੇ ਨੰਬਰ ਸਾਂਝਾ ਕਰੀਏ ਭਰਾ, ਇੱਕ ਵਾਰ ਨੰਬਰ ਦੱਸੀ ਵੀਰੇ।
ਨੰਬਰ 95।
ਹਾਂ,
ਇੱਕ ਮਿੰਟ ਕੱਟ।
95920 12529, 95920 ਤੇ 12529 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਤੁਸੀਂ ਕਰਨੀ ਆ ਵੀਰ ਦੇ ਨਾਲ ਗੱਲਬਾਤ। ਕਸਬਾ ਮੱਲਾ ਵਾਲੇ ਦੇ ਵਿੱਚੋਂ ਵੀਡੀਓ ਬਣਾਈ ਆ ਤੇ ਬਸਤੀ ਹੈਗੀ ਭੂਰੇ ਵਾਲੀ ਹੈ ਨਾ ਵੀਰੇ, ਭੋਰੂ ਵਾਲੀ ਬਸਤੀ ਦੇ ਵਿੱਚੋਂ ਵੀਡੀਓ ਦਿਖਾਈ ਆ ਘਰੇਲੂ ਪਰਿਵਾਰ ਦੇ ਘਰੋਂ।
ਭੋਰੂ ਵਾਲੀ।
ਜਿਹੜੇ ਪਰਿਵਾਰ ਜਿਹੜੇ ਘਰ ਨੂੰ ਵੀਰ ਨੂੰ ਮੱਝ ਚੰਗੀ ਲੱਗਦੀ ਹੈ, ਜੇ ਡਾਇਮੰਡ ਦਾ ਸ਼ੌਂਕ ਆ ਤਾਂ ਫਿਰ ਬਣਾ ਬਣਾਇਆ ਪੀਸ ਤੁਹਾਡੇ ਸਾਹਮਣੇ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।